ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ ਵਿਖੇ ਨਹਿਰ ਦੇ ਪੁਲ ਤੇ ਜਿਹੜਾ ਮਾਘੀ ਨੂੰ ਮੁੱਖ ਰੱਖਦੇ ਹੋਏ ਲੰਗਰ ਲਾਉਂਦੇ ਆ ਜੀ ਗਹਿਲ ਨਗਰ ਦੇ ਵੀਰ, ਉਹ ਲੰਗਰ ਦਾ ਅੱਜ ਦੂਜਾ ਦਿਨ ਆ। ਦੂਜਾ ਦਿਨ ਤੇ ਲਾਸਟ ਦਿਨ ਆ। ਜੱਗਾ ਬਾਈ, ਕੀ ਹਾਲ ਆ ਵੀਰੇ? ਬੋਲਿਆ ਨਹੀਂ ਜਾਣਾ? ਕੋਈ ਗੱਲ ਨਹੀਂ, ਚੱਲ ਕੋਈ ਗੱਲ ਨਹੀਂ। ਜੱਗਾ ਬਾਈ ਕਹਿੰਦਾ ਬੋਲਿਆ ਨਹੀਂ ਜਾਣਾ ਮੈਥੋਂ। ਤੇ ਗਰਮਾ ਗਰਮ ਬ੍ਰੈਡ ਨਾਲ ਗਰਮਾ ਗਰਮ ਚਾਹ, ਜੋ ਵੀ ਆਵੇ ਛਕ ਕੇ ਜਾਵੇ। ਗਰਮਾ ਗਰਮ ਬ੍ਰੈਡ ਚੱਲਦੇ ਆ, ਗਰਮਾ ਗਰਮ ਚਾਹ ਚੱਲਦੀ ਆ ਜੀ। ਅੱਜ ਦੂਜਾ ਤੇ ਲਾਸਟ ਦਿਨ ਆ। ਅੱਜ ਵੀ ਜਿਹੜਾ ਰਸ਼ ਪੂਰਾ ਫੁੱਲ ਰਹੂਗਾ। ਮਾਘੀ ਨੂੰ ਮੁੱਖ ਰੱਖਦੇ ਹੋਏ ਪਿੰਡ ਗਹਿਲ ਵਿਖੇ ਨਹਿਰ ਦੇ ਪੁਲ ਤੇ ਜਿਹੜਾ ਇਹ ਲੰਗਰ ਲਾਇਆ ਜਾਂਦਾ ਗਾ। ਠੰਡ ਬਹੁਤ ਜ਼ਿਆਦਾ ਤੇ ਇੱਧਰ ਅੱਗੇ ਟੈਂਟ ਦੇ ਵਿੱਚ ਪ੍ਰਬੰਧ ਕੀਤਾ ਹੋਇਆ, ਆਪਾਂ ਤੁਹਾਨੂੰ ਦਿਖਾਉਣੇ ਆ, ਉਹ ਚੱਲਦੇ ਆ। ਕੀ ਹਾਲ ਆ ਜੀ? ਵਧੀਆ ਵਧੀਆ। ਤੇ ਕਿਵੇਂ ਚੱਲਦਾ ਲੰਗਰ ਮਾਰੋ ਮਾਰ? ਵਧੀਆ ਵਧੀਆ। ਤੇ ਪ੍ਰੋਗਰਾਮ ਪੂਰਾ ਵੱਡਾ ਹੀ ਹੁੰਦਾ ਹਨਾ ਆਪਣਾ?
ਹਾਂਜੀ, ਵੱਡਾ ਜੀ।
ਹਾਂ। ਚਾਹ ਬ੍ਰੈਡ ਗਰਮਾ ਗਰਮ। ਲਾਈਵ ਆ, ਲਾਈਵ ਆ। ਕੀ ਹਾਲ ਆ ਵੀਰੇ ਰਮਣ? ਫਿਰ ਕਾਹਦੀ ਡਿਊਟੀ ਆਪਣੀ? ਅੱਗ ਮਚਾਉਣੇ ਆ ਚੁਰ ਦੇ ਵਿੱਚ, ਕਿਉਂਕਿ ਗਰਮ ਪਾਣੀ ਨਾਲ ਭਾਂਡੇ ਵੀ ਮਾਂਜੇ ਜਾਂਦੇ ਆ, ਬੇਸਨ ਵੀ ਘੋਲਿਆ ਜਾਂਦਾ ਗਾ। ਗਰਮ ਪਾਣੀ ਦਾ ਪ੍ਰਬੰਧ ਨਹਿਰ ਦੇ ਪੁਲ ਤੇ ਕਰਨੀ ਬਹੁਤ ਵੱਡੀ ਗੱਲ ਆ। ਤੇ ਕੱਲ੍ਹ ਵੀ ਚੱਲਿਆ ਸਾਰਾ ਦਿਨ ਹਨਾ ਵੀਰੇ?
ਪਰਸੋਂ ਦਾ ਚੱਲਦਾ ਜੀ।
ਪਰਸੋਂ ਸ਼ਾਮ ਦਾ ਪ੍ਰੋਗਰਾਮ ਚੱਲਦਾ।
ਅੱਜ ਮੰਨ ਕੇ ਚੱਲੋ ਸ਼ਾਮ ਦੇ 3 ਵਜੇ ਤੱਕ।
ਅੱਜ? ਠੀਕ ਆ। ਅੱਜ ਵੀ ਚੱਲੂਗਾ ਬਾਈ ਕਹਿੰਦਾ ਸ਼ਾਮ ਦੇ 3 ਵਜੇ ਤੱਕ। ਤੇ ਜਿਹੜੇ ਬ੍ਰੈਡ ਕੱਚੇ ਕੀਤੇ ਹੋਏ ਆ, ਟਰਾਲੀ ਭਰੀ ਪਈ ਆ ਟਰਾਲੀ, ਇਹ ਮੁੱਕਦੇ ਨਹੀਂ ਗੇ। ਇਹ ਸਿੰਘਾਂ ਸ਼ਹੀਦਾਂ ਦਾ ਨਗਰ ਆ, ਗਹਿਲ ਨਗਰ। ਆ ਜਾਓ ਜੀ, ਆ ਜਾਓ। ਆ ਲਓ ਕੱਚੇ ਪੱਕੇ ਸਾਰੇ ਤੁਹਾਨੂੰ ਦਿਖਾ ਦਿੰਦੇ ਆ ਬ੍ਰੈਡ। ਬ੍ਰੈਡ ਵਾਧੂ, ਆਓ ਛਕ ਕੇ ਜਾਓ। ਤੇ ਹੁਣ ਇਹ ਬ੍ਰੈਡ ਕੱਚੇ ਜਿਹੜੇ ਸੀਗੇ ਇੱਧਰੋਂ ਲੈ ਕੇ ਜਾਂਦੇ ਆ ਵੀਰੇ? ਹਾਂ।
ਕੱਚੇ ਬ੍ਰੈਡ ਕੀਤੇ ਹੋਏ ਆ ਤੇ ਉਧਰ ਹਲਵਾਈ ਕਿੰਨੇ ਲੱਗੇ ਵੈਸੇ ਸਿਮਰੇ?
ਚਾਰ ਹਲਵਾਈ।
ਠੀਕ ਆ, ਠੀਕ ਆ। ਕੱਲ ਫਿਰ ਕਿੰਨੇ ਪੁੜੇ ਲੱਗ ਗਏ?
ਕੱਲ ਲੱਗ ਗਿਆ 1000 ਦੇ ਤਕਰੀਬਨ ਪੀਸ ਲੱਗ ਗਿਆ।
1000 ਪਲੱਸ ਲੱਗ ਗਿਆ ਨਾ ਕੱਲ?
500 ਪੀਸ ਅੱਜ ਲੱਗ ਗਿਆ।
ਠੀਕ ਆ, ਕਿਉਂਕਿ ਕੱਲ ਸੰਗਤ ਜ਼ਿਆਦਾ ਸੀਗੀ, ਤਾਂ ਕਰਕੇ ਬਹੁਤ ਜ਼ਿਆਦਾ ਜਿਹੜੇ ਬ੍ਰੈਡ ਪੀਸ ਦੇ ਪੁੜੇ ਲੱਗੇ ਆ। ਤੇ ਬਾਕੀ ਇੱਧਰ ਹਲਵਾਈ ਲੱਗੇ ਹੋਏ ਨੇ। ਕੀ ਹਾਲ ਆ ਵੀਰੇ? ਫਿਰ ਕਿਵੇਂ, ਕੱਲ ਤੋਂ ਡਿਊਟੀ ਦੇਈ ਜਾਂਦੇ ਹੋ? ਵਧੀਆ ਗੱਲ ਆ, ਵਧੀਆ ਗੱਲ ਆ। ਇੱਧਰ ਕੌਣ ਆ ਗਿਆ? ਬੁਰਜ ਹਰੀ ਸਿੰਘ ਵਾਲਾ ਗੋਲੂ ਆ ਗਿਆ ਕਹਿੰਦੇ। ਇਹ ਗੋਲੂ ਵੀਰ ਗਾ, ਡਿਊਟੀ ਦੇ ਰਿਹਾ ਗਾ। ਜਿਹੜੇ ਇੱਥੇ ਬ੍ਰੈਡ ਕੱਢੇ ਜਾ ਰਹੇ ਆ ਜੀ ਕੱਚੇ, ਉਸ ਤੋਂ ਬਾਅਦ ਪੱਕੇ। ਕੀ ਹਾਲ ਆ ਵੀਰੇ ਜੀ? ਤੇ ਫਿਰ ਕਿੰਨੇ ਸਾਲਾਂ ਬਾਅਦ ਮਾਘੀ ਜਿਹੜਾ ਮੌਕੇ ਤੁਸੀਂ ਆਏ ਹੋ? 16 ਸਾਲਾਂ ਬਾਅਦ ਬਾਈ ਜਿਹੜਾ ਮਾਘੀ ਮੌਕੇ ਲੰਗਰ ਤੇ ਬਾਈ ਨੇ ਡਿਊਟੀ ਦਿੱਤੀ ਆ। ਤੇ ਕਿਵੇਂ ਲੱਗਿਆ ਜੀ? ਚੰਗਾ ਲੱਗਿਆ? ਪੰਜਾਬ ਪੰਜਾਬ ਹੀ ਆ ਫਿਰ। ਠੀਕ ਆ। ਬਾਈ ਕਹਿੰਦਾ ਵੀ ਦੁਨੀਆ ਦੇ ਕਿਹੜੇ ਮਰਜ਼ੀ ਕੋਨੇ 'ਚ ਆ ਵੜੋ, ਜਿਹੜਾ ਪੰਜਾਬ ਆ ਉਹਦਾ ਪੰਜਾਬ ਹੀ ਆ। ਜਿਹੜੀਆਂ ਪੰਜਾਬ ਦੇ ਵਿੱਚ ਮੌਜਾਂ ਨੇ, ਜਿਹੜੀਆਂ ਪੰਜਾਬ ਦੇ ਵਿੱਚ ਰੌਣਕਾਂ ਨੇ, ਉਹ ਪੰਜਾਬ ਹੀ ਆ ਬਸ। ਹਾਂ, ਬੁਰਜ ਹਰੀ ਸਿੰਘ ਵਾਲਾ ਕਹਿੰਦਾ ਲੱਭਣੀ ਨਹੀਂ ਮੌਜ ਪੰਜਾਬ ਵਰਗੀ, ਜਿੱਥੇ ਮਰਜ਼ੀ ਭੱਜ ਲਓ। ਆਪਦਾ ਘਰ, ਆਪਦਾ ਪਿੰਡ, ਆਪਦਾ ਪੰਜਾਬ, ਵੱਖਰੀ ਗੱਲਬਾਤ ਹੀ ਆ। ਬ੍ਰੈਡ ਪੀਸ ਬਹੁਤ ਬਹੁਤ ਜ਼ਿਆਦਾ ਹਰ ਵਾਰ ਇੱਥੇ ਲੱਗਦੇ ਨੇ। ਤੇ ਸੇਵਾਦਾਰ ਵੀ ਜਿਹੜੀ ਪੂਰੀ ਡਿਊਟੀ ਨਿਭਾਉਂਦੇ ਆ। ਕੀ ਹਾਲ ਆ ਹਲਵਾਈ ਸਾਹਿਬ? ਠੀਕ ਠਾਕ ਆ? ਫਿਰ ਤੁਸੀਂ ਕਿੰਨੇ ਸਾਲਾਂ ਤੋਂ ਡਿਊਟੀ ਨਿਭਾ ਰਹੇ ਹੋ ਇੱਥੇ? ਬਾਈ ਜੱਗੀ ਹਲਵਾਈ ਕਹਿੰਦੇ ਆ, ਪਿੰਡ ਬੀਹਲਾ ਤੋਂ। ਵਿਆਹ ਸ਼ਾਦੀ ਤੇ ਹਰ ਤਰ੍ਹਾਂ ਦੇ ਪ੍ਰੋਗਰਾਮਾਂ ਵਾਸਤੇ ਬਾਈ ਨਾਲ ਸੰਪਰਕ ਵੀ ਕਰ ਸਕਦੇ ਹੋ। ਬਾਕੀ ਬਾਈ ਲਗਾਤਾਰ 9 ਸਾਲਾਂ ਤੋਂ ਡਿਊਟੀ ਨਿਭਾ ਰਿਹਾ, ਜੇ ਕੋਈ ਕੁਆਲਿਟੀ ਆ ਡਿਊਟੀ ਤਾਂ ਨਿਭਾ ਰਿਹਾ ਹੈਗਾ। ਹੋਰ ਠੀਕ ਠਾਕ ਜੀ? ਵਧੀਆ, ਵਧੀਆ, ਵਧੀਆ।
ਜ਼ੂਮ ਮਾਰ ਦੇ।
ਵਧੀਆ ਚਾਹੀਦਾ ਗਾ ਜੀ। ਤੇ ਸੇਵਾਦਾਰ ਨੇ ਜੀ। ਹੁਣ ਤੁਹਾਨੂੰ ਲੈ ਚੱਲਦੇ ਆ ਬਾਹਰ। ਘੋਲੇਗਾ? ਘੋਲਣਾ ਗਾ? ਜਦੋਂ ਘੋਲਣਾ ਹੋਇਆ ਦੱਸ ਦੇ ਮੈਨੂੰ। ਇੱਧਰ ਬੇਸਣ ਬੂਸਣ ਸਾਰਾ ਪ੍ਰਬੰਧ ਕੀਤਾ ਹੋਇਆ, ਬੇਸਣ ਘੋਲਿਆ ਹੋਇਆ ਗਾ। ਤੇ ਚਾਹ ਵੀ ਤਿਆਰ ਬਰ ਤਿਆਰ ਆ।
ਆ ਜਾ ਚਾਚਾ, ਉਰੇ ਆ ਜਾ ਮਾੜਾ ਜਿਹਾ।
ਚਾਹ ਬਣੀ ਜਾਂਦੀ ਆ।
ਹਾਂ, ਜੱਗਾ ਬਾਈ ਕਹਿੰਦਾ ਵੀ ਜਿਹੜੀ ਗਹਿਲਾਂ ਨਾਲ ਹਰੇਕ ਸਾਲ ਬਹਿ ਜਾ ਬਹਿ ਜਾ ਕਰਾ ਦਿੰਦੇ ਆ।
ਹਾਂਜੀ ਹਾਂਜੀ, ਬਹਿ ਜਾ ਬਹਿ ਜਾ ਕਰਾ ਜੀ, ਵਧੀਆ ਜੀ।
ਹਾਂ,
ਚਾਹ ਪਾਣੀ ਦਾ ਲੰਗਰ ਜੀ ਪੂਰਾ ਪਿੰਡਾਂ ਦਾ ਵਧੀਆ ਚੱਲਦਾ ਜੀ।
ਬਾਕੀ ਖੁੱਲੇ ਚਾਹ ਬ੍ਰੈਡ ਚੱਲਦੇ ਹੁੰਦੇ ਆ।
ਹਾਂਜੀ ਹਾਂ ਜੀ ਹਾਂ, ਸਾਰੇ ਪਿੰਡ ਦਾ ਸਹਿਯੋਗ ਬਹੁਤ ਜ਼ਿਆਦਾ ਹੈ ਜੀ।
ਹਾਂ,
ਤੇ ਸਾਰੇ ਪਿੰਡ ਦਾ ਸਹਿਯੋਗ ਹੈ ਜੀ ਸਾਨੂੰ, ਤੇ ਅਸੀਂ 15-20 ਜਣੇ ਜੁੜੇ ਹੋਏ ਆ ਜੀ ਪੂਰੇ ਵਧੀਆ। ਅੱਜ ਤਾਂ ਸਾਰਾ ਪਿੰਡ ਹੀ ਜੁੜਿਆ ਬਾਈ, 15-20 ਜਣੇ ਜੁੜੇ ਵਧੀਆ ਜੀ, ਠੀਕ ਠਾਕ ਲੰਗਰ ਚੱਲਦਾ।
ਨਹੀਂ ਵਧੀਆ ਗੱਲ ਆ, ਵਧੀਆ ਗੱਲ ਆ। ਕਿਉਂਕਿ ਜਿਹੜੇ ਸੇਵਾਦਾਰ ਆ, ਮੈਂ ਕੱਲ ਵੀ ਗੱਲ ਨੋਟ ਕੀਤੀ, ਹਰ ਸਾਲ ਨੋਟ ਕਰਦਾ, ਨਹਿਰ ਪਾਸੇ ਦੇ ਹੁੰਦੇ ਆ, ਨਹਿਰ ਪਾਸੇ ਦੇ ਹੁੰਦੇ ਆ।
ਹਾਂਜੀ ਹਾਂਜੀ, ਨਹਿਰ ਪਾਸੇ ਹੁੰਦੇ ਆ। ਚਲੋ
ਚਲੋ ਸੇਵਾ ਜਿਹੜੀ ਆ ਨਹਿਰ ਪਾਸਿਆਂ ਦੇ ਹਿੱਸੇ ਜ਼ਿਆਦਾ ਆਈ ਆ ਇਹ।
ਠੀਕ ਹੈ ਜੀ, ਵਧੀਆ।
ਹੁਣ ਆਪਾਂ ਤੁਹਾਨੂੰ ਬਾਹਰ ਦਿਖਾ ਦਿੰਦੇ ਆ ਜੀ, ਜਿੱਥੇ ਕਿ ਚਾਹ ਬ੍ਰੈਡ ਦਾ ਲੰਗਰ ਚੱਲ ਰਿਹਾ ਹੈਗਾ, ਕਿਉਂਕਿ ਸੰਗਤ ਆਉਂਦੀ ਆ, ਚਾਹ ਬ੍ਰੈਡ ਛਕ ਕੇ ਜਾਂਦੀ ਆ। ਕੀ ਹਾਲ ਚਾਲ ਆ ਜੀ? ਵਧੀਆ ਚਾਹੀਦਾ ਗਾ। ਜੋ ਸੁੱਖ ਸ਼ਾਂਤੀ ਚੜ੍ਹਦੀ ਕਲਾ, ਸੁੱਖ ਸ਼ਾਂਤੀ। ਜੋ ਵੀ ਆਵੇ ਚਾਹ ਬ੍ਰੈਡ ਦਾ ਲੰਗਰ ਚੱਲਦਾ, ਛਕ ਕੇ ਜਾਵੇ। ਸਾਡੇ ਤਾਇਆ ਜੀ, ਤਾਇਆ ਕੀ ਹਾਲ ਚਾਲ ਆ?
ਠੀਕ ਆ, ਤੂੰ ਸੁਣਾ।
ਬਹੁਤ ਵਧੀਆ। ਕਿਵੇਂ ਚਾਹ ਬ੍ਰੈਡ ਛਕ ਲਏ?
ਹੋਰ ਫਿਰ?
ਹੋਰ ਸੁੱਖ ਸ਼ਾਂਤੀ ਚੜ੍ਹਦੀ ਕਲਾ। ਤੇ ਕਿੰਨੇ ਕੁ ਸਾਲ ਹੋ ਗਏ ਛਕਦਿਆਂ ਨੂੰ ਤੁਹਾਨੂੰ ਇੱਥੇ ਚਾਹ ਬ੍ਰੈਡ? ਕਿੰਨੇ ਸਾਲ ਹੋ ਗਏ ਚਾਹ ਬ੍ਰੈਡ ਛਕਦਿਆਂ ਨੂੰ?
ਇੱਥੇ ਕਈ ਸਾਲ ਹੋ ਗਏ।
ਕਈ ਸਾਲ ਹੋ ਗਏ। ਠੀਕ ਆ, ਠੀਕ ਆ।
ਆ ਫੋਟੋ ਲਾ ਦਾਂ। ਵਧੀਆ। ਅੱਛਾ, ਲਾਟਰੀ ਚੱਲਦੀ ਆ ਉੱਥੇ?
ਚੱਲਦੀ ਆ, ਚੱਲਦੀ ਆ। ਤੇ ਇੱਧਰ ਆ ਜਾਂਦਾ ਨਹਿਰ ਦੇ ਪੁਲ ਤੇ ਨਾ ਚਰਸਤਾ, ਜਿੱਥੇ ਕਿ ਸੇਵਾਦਾਰਾਂ ਦੀ ਡਿਊਟੀ ਲੱਗੀ ਹੋਈ ਆ। ਸੇਵਾਦਾਰ ਡਿਊਟੀ ਨਿਭਾ ਰਹੇ ਨੇ। ਕਿਆ ਮਿੱਠੇ, ਕੀ ਹਾਲ ਆ? ਵਧੀਆ ਵਧੀਆ। ਹਾਂਜੀ, ਕਿਵੇਂ ਹੋ? ਕੱਲ ਵੀ ਜਿਹੜਾ ਬਾਈ ਨੇ ਬ੍ਰੈਡ ਖਾਣ ਦੀ ਡਿਊਟੀ ਨਿਭਾਈ ਆ, ਤੇ ਅੱਜ ਵੀ ਜਿਹੜੀ ਡਿਊਟੀ ਲਗਾਤਾਰ ਜਾਰੀ ਆ ਹਨਾ ਇਹ। ਨਹੀਂ ਵਧੀਆ ਗੱਲ ਆ, ਵਧੀਆ ਗੱਲ ਆ ਜੀ। ਹੋਰ ਮਿੱਠੇ? ਇਹ ਵਿਚਾਰਾ ਚਲੋ ਕੁਦਰਤੀ ਹਨਾ ਨਹੀਂ ਬੋਲ ਸਕਦਾ ਗਾ, ਵੱਖਰੀ ਗੱਲ ਆ। ਇੱਥੇ ਚਰਸਤੇ ਤੇ ਫਿਰ ਜਿਹੜੇ ਹਨਾ ਇੱਧਰੋਂ ਆਉਂਦੇ ਆ ਬੀਲੇ ਤੋਂ ਜਾਂ ਇੱਧਰ ਨੂੰ ਜਾਂਦੇ ਆ, ਉਹਨਾਂ ਨੂੰ ਰੋਕਦੇ ਹੋ? ਠੀਕ ਆ।
ਨਹੀਂ, ਪਹਿਲਾਂ ਆਪ ਸਕਦਾ, ਫਿਰ ਦੂਜਿਆਂ ਨੂੰ ਉਹ ਕਰਦਾ।
ਨਹੀਂ ਕੋਈ ਗੱਲ ਨਹੀਂ, ਚਲੋ ਠੀਕ ਆ ਨਾ। ਹੁਣ ਯਾਰ ਡਿਊਟੀ ਤੇ ਠੰਡ ਬਹੁਤ ਆ ਇੱਥੇ ਯਾਰ, ਬਾਕੀ ਧੁੱਪ ਨਹੀਂ ਨਿਕਲਦੀ, ਧੁੱਪ ਕਢਾ ਦਾਂਗੇ ਅੱਜ। ਇਹ ਜਿਹੜਾ ਚਾਹ ਬ੍ਰੈਡ ਦਾ ਲੰਗਰ ਆ, ਸਮੂਹ ਨਗਰ ਨਿਵਾਸੀ ਗਹਿਲ ਤੇ NRI ਵੀਰਾਂ ਦੇ ਸਹਿਯੋਗ ਦੇ ਨਾਲ ਹੀ, ਖਾਸ ਕਰਕੇ NRI ਵੀਰਾਂ ਦੇ ਸਹਿਯੋਗ ਦੇ ਨਾਲ ਹੀ ਲੱਗਦਾ ਹੈਗਾ ਜੀ। ਹਾਂਜੀ, ਕਿਵੇਂ ਹੋ? ਠੀਕ ਠਾਕ ਆ? ਤੇ ਤੁਸੀਂ ਪਿੰਡ ਹੀ ਰਹਿੰਦੇ ਹੋ ਕਿ ਕਿਤੇ ਦੇਖੇ ਘੱਟ ਹੋ ਤੁਸੀਂ ਅੱਜ ਕੱਲ੍ਹ? ਹਾਂ ਠੀਕ ਆ, ਚੰਗੀ ਗੱਲ ਆ, ਚੰਗੀ ਗੱਲ ਆ ਜੀ।
ਜੋ ਵੀ ਆਵੇ ਗਰਮਾ ਗਰਮ ਚਾਹ ਬ੍ਰੈਡ ਛਕ ਕੇ ਜਾਵੇ। ਰਸ਼ ਬਹੁਤ ਜ਼ਿਆਦਾ ਹੁੰਦਾ ਗਾ। ਮੈਂ ਵੀ ਖਾਣੇ ਆ ਜੀ। ਹਾਂਜੀ, ਜਿਨ੍ਹਾਂ ਨੇ ਵੀ ਚਾਹ ਬ੍ਰੈਡ ਛਕਣੇ ਆ, ਆਓ ਨਹਿਰ ਦੇ ਪੁਲ ਤੇ, ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ। ਗਰਮਾ ਗਰਮ ਚਾਹ ਨਾਲ ਗਰਮਾ ਗਰਮ ਬ੍ਰੈਡ ਛਕ ਕੇ ਜਾਓ। ਖੁੱਲੇ ਭੰਡਾਰੇ ਆ ਗਹਿਲਾਂ ਵਾਲਿਆਂ ਵੱਲੋਂ। ਕਿਉਂ ਵੀਰੇ, ਕੀ ਹਾਲ ਆ ਜੀ? ਠੀਕ ਠਾਕ ਆ? ਕਿਵੇਂ ਚੱਲਦਾ ਪ੍ਰੋਗਰਾਮ ਆ? ਘੈਂਟ ਆ? ਠੀਕ ਆ, ਠੀਕ ਆ। ਰਸ਼ ਜਿਹੜਾ ਸੁਬਾਹ ਮੇਰੇ ਹਿਸਾਬ ਨਾਲ ਇਹ 7 ਵਜੇ ਦਾ ਪ੍ਰੋਗਰਾਮ ਚੱਲਦਾ ਹੈਗਾ। 9:30 ਦੇ ਕਰੀਬ ਸਮਾਂ ਹੋ ਚੁੱਕਿਆ। 7 ਵਜੇ ਦਾ ਸੁਬਾਹ ਦਾ ਪ੍ਰੋਗਰਾਮ ਚੱਲਦਾ ਇਹ ਚਾਹ ਬ੍ਰੈਡ ਦਾ। ਤੇ ਸਾਡੇ ਇੰਟਰਨੈਸ਼ਨਲ ਕਬੱਡੀ ਖਿਡਾਰੀ ਗਹਿਲਾਂ ਵਾਲਾ ਇਕਬਾਲ ਵੀ ਪਹੁੰਚ ਚੁੱਕਿਆ। ਕੀ ਹਾਲ ਚਾਲ ਆ ਜੀ? ਠੀਕ ਠਾਕ ਆ? ਚਾਹ ਬ੍ਰੈਡ ਛਕ ਲਏ? ਕੱਲ ਮੁੰਡੇ ਨੇ ਬਹੁਤ ਵਧੀਆ ਸੇਵਾ ਕਰਵਾਈ ਆ, ਚੰਗੀ ਗੱਲ ਆ, ਸੇਵਾ ਕਰਵਾਉਣੀ ਚਾਹੀਦੀ ਆ। ਤੇ ਨਾਲ ਨਾਲ ਚਲੋ ਠੰਡ ਬਹੁਤ ਜ਼ਿਆਦਾ, ਚਾਹ ਬ੍ਰੈਡ ਛਕਣੀ ਵੀ ਚਾਹੀਦੀ ਆ। ਕਿਵੇਂ ਹੋ, ਠੀਕ ਠਾਕ ਜੀ? ਵਧੀਆ ਵਧੀਆ। ਆ ਰਸ਼ ਪੂਰਾ ਫੁੱਲ ਪੈਂਦਾ ਗਾ, ਕਿਉਂਕਿ ਚਰਸਤਾ ਕਰਕੇ ਨਾ ਨਹਿਰ ਦਾ ਪੁਲ ਆ ਗਿਆ ਸਾਹਮਣੇ, ਤੇ ਬਾਕੀ ਰਾਹਗੀਰ ਆਉਂਦੇ ਜਾਂਦੇ ਲਗਭਗ ਹਰ ਇੱਕ ਹੀ ਰੁਕ ਕੇ ਜਾਂਦਾ ਗਾ। ਉਹ ਦੇਖੀ ਭਰਾਵਾ, ਗੱਡੀ ਸਿੱਧੀ ਰਹੀ ਜਾਣਾ ਤੂੰ। ਚਾਰੇ ਪਾਸੇ ਐਨ ਕਰਾਂ ਚਾਹ ਬ੍ਰੈਡ ਚਾਹ ਬ੍ਰੈਡ ਹੋਈ ਪਈ ਆ। ਪਤਾ ਹੈਗਾ ਇਲਾਕਾ ਦੇ ਗਹਿਲਾਂ ਨਿਵਾਸੀਆਂ ਨੂੰ ਵੀ 12-1 ਵਜੇ ਤੱਕ ਹੀ ਪ੍ਰੋਗਰਾਮ ਆ, ਲਾ ਦੋ ਝੁੱਟੀ ਜਿਹੜੀ ਲਾਉਣੀ ਆ। ਇਹਦਾ ਕੋਈ ਮੌਕਾ ਹੀ ਹੁੰਦਾ ਗਾ। ਕਿਵੇਂ ਹੋ ਜੀ?
ਕੀ ਹਾਲ ਨਹੀਂ?
ਬਹੁਤ ਵਧੀਆ, ਠੀਕ ਠਾਕ, ਚੜ੍ਹਦੀ ਕਲਾ। ਕਿਵੇਂ, ਚਾਹ ਬ੍ਰੈਡ ਛਕ ਲੈ?
ਚਾਹ ਬ੍ਰੈਡ ਬਸ ਛਕ ਜੀ।
ਠੀਕ ਆ।
ਬੰਦੇ ਪਿੱਛੇ ਰਹਿ ਗਏ ਹਜੇ
ਬੰਦੇ ਪਿੱਛੇ ਰਹਿ ਗਏ। ਕਿਉਂ ਮਿੱਠਾ, ਕਿਵੇਂ ਆ? ਠੀਕ ਠਾਕ ਆ? ਗੇੜਾ ਦੇਈ ਜਾਂਦੇ ਚਾਹ ਬ੍ਰੈਡ ਨੂੰ? ਵਧੀਆ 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 ਵਧੀਆ। ਹਾਂਜੀ, ਠੀਕ ਠਾਕ, ਚੜ੍ਹਦੀ ਕਲਾ। ਕਿਵੇਂ ਆ ਬ੍ਰੈਡ, ਠੰਡੇ ਤਾਂ ਨਹੀਂ ਗਏ? ਗਰਮਾ ਗਰਮ ਬ੍ਰੈਡ ਆ, ਜੋ ਵੀ ਆਵੇ ਛਕ ਕੇ ਜਾਵੇ। ਤੇ ਸਾਰਿਆਂ ਦਾ ਧੰਨਵਾਦ ਇਲਾਕਾ ਨਿਵਾਸੀਆਂ ਦਾ, ਖਾਸ ਕਰਕੇ NRI ਵੀਰਾਂ ਦਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਚਾਹ ਬ੍ਰੈਡ ਦਾ ਲੰਗਰ ਲਗਾਤਾਰ ਮੇਰੇ ਹਿਸਾਬ ਨਾਲ 55 ਸਾਲ ਹੋ ਗਏ ਹੋਣਗੇ ਜੀ ਚੱਲਦੇ ਨੂੰ। ਬਾਕੀ ਓਕੇ, ਸ਼ੁਕਰੀਆ, ਮਿਹਰਬਾਨੀ। ਉਮੀਦ ਕਰਦੇ ਹਾਂ ਅੱਗੇ ਤੋਂ ਵੀ ਚਾਹ ਬ੍ਰੈਡ ਦਾ ਲੰਗਰ ਇਸੇ ਤਰ੍ਹਾਂ ਹੀ ਛਕਦੇ ਰਹਾਂਗੇ। ਸਾਰਿਆਂ ਦਾ ਧੰਨਵਾਦ, ਮਿਹਰਬਾਨੀ, ਸ਼ੁਕਰੀਆ, ਜਿਉਂਦੇ ਵਸਦੇ ਰਹੋ। ਓਕੇ।